ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਤੇ ਮੁੱਖ ਖਬਰਾਂ ਬਾਰੇ। ਪੰਜਾਬ ਅਤੇ ਹਰਿਆਣਾ ਵਿੱਚ ਪਰਾਲੀ ਸਾੜਨ ਤੇ ਪੰਜਾਹ ਪ੍ਰਤੀਸ਼ਤ ਤੋਂ ਵੱਧ ਕਮੀ, ਵਾਤਾਵਰਣ ਨੂੰ ਬਚਾਉਣ ਵਾਲੀ ਨੀਤੀਆਂ ਦਾ ਨਤੀਜਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਮਨਾਉਣ ਲਈ ਨਨਕਾਣਾ ਸਾਹਿਬ ਲਈ ਅੰਮ੍ਰਿਤਸਰ ਤੋਂ ਸਤਾਰਾਂ ਸੌ ਛਿਆਨਵੇਂ ਸਿੱਖ ਯਾਤਰੀ ਹੋਏ ਰਵਾਨਾ। ਪੰਜਾਬੀ ਧੀਆਂ ਨੂੰ ਵੂਮਨ ਵਰਲਡ ਕੱਪ ਜਿੱਤਣ ਤੇ ਗਿਆਰਾਂ ਲੱਖ ਰੁਪਏ ਦਾ ਇਨਾਮ, ਹਰਮਨਪ੍ਰੀਤ ਅਤੇ ਅਮਨਜੋਤ ਨੂੰ ਵਿਸ਼ੇਸ਼ ਸਨਮਾਨ। ਪੰਜਾਬ ਯੂਨੀਵਰਸਿਟੀ ਤੇ ਕੇਂਦਰੀ ਫੈਸਲੇ ਨੇ ਵਿਵਾਦ ਭੜਕਾਇਆ, ਆਪ ਅਤੇ ਕਾਂਗਰਸ ਨੇ ਕੇਂਦਰੀਕਰਨ ਕਿਹਾ, ਵਿਦਿਆਰਥੀ ਵੀ ਸੜਕਾਂ ਤੇ ਆਏ। ਸੁਖਵੀਰ ਨੇ ਰਾਜਾ ਵੜਿੰਗ ਦੇ ਮਜ਼ਹਬੀ ਵਿਰੋਧੀ ਬਿਆਨ ਨੂੰ ਨਿੰਦਿਆ, ਜਾਤੀਵਾਦੀ ਟਿੱਪਣੀ ਕਾਂਗਰਸ ਦੀ ਅਸਲੀਅਤ ਉਜਾਗਰ ਕਰਦੀ ਹੈ। ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀ ਵਿਰੋਧ, ਗੇਟ ਬੰਦ ਕਰਕੇ ਅਧਿਕਾਰੀਆਂ ਨੂੰ ਘੇਰਿਆ। ਲੁਧਿਆਣਾ ਨਗਰ ਕੀਰਤਨ ਵਿੱਚ ਬੱਚੇ ਨੂੰ ਲੱਗੀ ਗੋਲੀ, ਸੀਸੀਟੀਵੀ ਵਿੱਚ ਘਟਨਾ ਹੋਈ ਕੈਦ। ਪੰਜਾਬ ਵਿੱਚ ਰੀਅਲ ਅਸਟੇਟ ਨੂੰ ਬੂਸਟ, ਮਾਨ ਸਰਕਾਰ ਨੇ ਕਲੋਨੀ ਵਿਕਾਸ ਲਾਇਸੈਂਸਾਂ ਲਈ ਸੱਠ ਦਿਨਾਂ ਦੀਆਂ ਐਸਓਪੀ ਕੀਤੀ ਤਿਆਰ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਬੂਟਾ ਸਿੰਘ ਬਾਰੇ ਜਾਤੀਵਾਦੀ ਬਿਆਨ ਲਈ ਬਿਨਸ਼ਰਤੀ ਮਾਫੀ ਮੰਗੀ, ਵਿਰੋਧੀਆਂ ਨੇ ਨਿੰਦਾ ਕੀਤੀ। ਮੋਹਾਲੀ ਪੰਚਕੂਲੇ ਵਿੱਚ ਕੈਬ ਡਰਾਈਵਰਾਂ ਦੀ ਹੜਤਾਲ, ਅਵੈਧ ਗੱਡੀਆਂ ਅਤੇ ਘੱਟ ਕਿਰਾਏ ਵਿਰੁੱਧ ਰੋਸ, ਯਾਤਰੀ ਮੁਸ਼ਕਲਾਂ ਵਿੱਚ। ਜਗਮੋਹਨ ਕੰਗ ਨੇ ਪੰਜਾਬ ਯੂਨੀਵਰਸਿਟੀ ਫੈਸਲੇ ਨੂੰ ਤਾਨਾਸ਼ਾਹੀ ਕਿਹਾ, ਚਾਂਸਲਰ ਨੂੰ ਵਾਪਸੀ ਦੀ ਕੀਤੀ ਅਪੀਲ। ਖਜ਼ਾਨੇ ਤੇ ਬੋਝ ਘਟਾਉਣ ਲਈ ਪੰਜਾਬ ਵਿੱਚ ਨਵੀਆਂ ਨਿਯੁਕਤੀਆਂ ਅਨੁਸਾਰ ਲੰਪਸਮ ਪੈਕੇਜਾਂ ਵਿੱਚ ਕੀਤਾ ਵਾਧਾ, ਪਰ ਪੈਨਸ਼ਨ ਹੋਣਗੀਆਂ ਖਤਮ। ਪੈਨਸ਼ਨਰਾਂ ਦੀ ਡਿਜੀਟਲ ਰਾਹਤ ਲਈ ਪੰਜਾਬ ਨੇ ਪੋਰਟਲ ਲਾਂਚ ਕੀਤਾ, ਘਰ ਬੈਠੇ ਜੀਵਨ ਪ੍ਰਮਾਣ ਅਤੇ ਗ੍ਰੀਵੈਂਸ ਹੱਲ ਹੋਣਗੇ। ਅਖਬਾਰ ਡਿਲੀਵਰੀ ਰੋਕਣ ਨੂੰ ਆਈਐਨਐਸ ਨੇ ਨਿੰਦਿਆ ਅਤੇ ਪ੍ਰੈਸ ਆਜ਼ਾਦੀ ਤੇ ਹਮਲਾ ਦੱਸਿਆ। ਪੰਜਾਬ ਹਰਿਆਣਾ ਵਿੱਚ ਪਰਾਲੀ ਅੱਗਾਂ ਵਧੀਆਂ, ਦਿੱਲੀ ਪ੍ਰਦੂਸ਼ਣ ਤੇ ਵਿਗਿਆਨੀਆਂ ਨੇ ਚੇਤਾਵਨੀ ਜਾਰੀ ਕੀਤੀ। Bhagwant maan ਨੇ ਵੀਡੀਓ ਕਾਲ ਰਾਹੀਂ ਵਰਲਡ ਕੱਪ ਜਿੱਤਣ ਵਾਲੀਆਂ ਪੰਜਾਬੀ ਧੀਆਂ ਨੂੰ ਦਿੱਤੀ ਵਧਾਈ। ਪੰਜਾਬ ਦਾ ਜਵਾਨ ਜਗਸੀਰ ਸਿੰਘ ਸਰਹੱਦ ਤੇ ਸ਼ਹੀਦ, ਰਾਜ ਵਿੱਚ ਸੋਗ ਦਾ ਮਾਹੌਲ, ਆਰਮੀ ਨੇ ਅੰਤਿਮ ਸਨਮਾਨ ਅਰਪਿਆ। ਹੜ੍ਹਾਂ ਵਿੱਚ ਪਸ਼ੂ ਬਚਾਉਣ ਵਾਲੀ ਡਾਕੂਮੈਂਟਰੀ ਜਾਰੀ, ਢਾਈ ਲੱਖ ਟੀਕੇ ਅਤੇ ਸੈਂਤੀ ਲੱਖ ਦਵਾਈਆਂ ਵੰਡੀਆਂ ਅਤੇ ਕਿਸਾਨਾਂ ਨੂੰ ਰਾਹਤ। ਰਾਜਪਾਲ ਕਟਾਰੀਆ ਨੇ ਕਿਹਾ, ਪੰਜਾਬ ਨਸ਼ੇ ਵਿਰੁੱਧ ਨੰਬਰ ਇੱਕ ਬਣ ਰਿਹਾ ਹੈ, ਪੁਲਿਸ ਅਤੇ ਲੋਕਾਂ ਨੂੰ ਸਾਂਝੇ ਯਤਨਾਂ ਦੀ ਅਪੀਲ।
ਬਠਿੰਡਾ ਵਿਖੇ ਸਬਜ਼ੀ ਵੇਚਣ ਵਾਲੇ ਨੂੰ ਅਖੀਰ ਲੱਭ ਲਿਆ ਗਿਆ, ਜਿਸ ਨੇ ਗਿਆਰਾਂ ਕਰੋੜ ਦੀ ਲਾਟਰੀ ਜਿੱਤੀ ਸੀ। ਮੋਹਾਲੀ ਵਿਖੇ ਕੈਨੇਡਾ ਵਾਲੇ ਪੱਤਰਕਾਰ ਗੁਰਪਿਆਰ ਦਾ ਅਗਵਾ, ਪੁਲਿਸ ਨੇ ਛਾਪੇ ਮਾਰੇ, ਪੱਤਰਕਾਰੀ ਸੁਰੱਖਿਆ ਤੇ ਚਿੰਤਾ ਵਧੀ। ਸੋਹਾਣਾ ਵਿੱਚ ਪਚਵੰਜਾ ਲੱਖ ਇਮੀਗ੍ਰੇਸ਼ਨ ਦੇ ਘੁਟਾਲੇ ਵਿੱਚ ਗ੍ਰਿਫਤਾਰੀ, ਝੂਠੇ ਵਾਅਦਿਆਂ ਨਾਲ ਹੋਇਆ ਸੀ ਧੋਖਾ। ਭਾਰਤੀ ਵੂਮਨ ਟੀਮ ਦੇ ਵਰਲਡ ਕੱਪ ਜਿੱਤਣ ਤੇ ਭਾਰਤੀ ਕ੍ਰਿਕਟ ਬੋਰਡ ਨੇ ਇਕਵੰਜਾ ਕਰੋੜ ਇਨਾਮ ਵਜੋਂ ਐਲਾਨੀ ਧਨਰਾਸ਼ੀ। ਪਾਕਿਸਤਾਨ ਨੇ ਭਾਰਤੀ ਸਿੱਖ ਯਾਤਰੀਆਂ ਦਾ ਕੀਤਾ ਸਵਾਗਤ, ਭਾਰਤ-ਪਾਕ ਟਾਕਰੇ ਤੋਂ ਬਾਅਦ ਇਹ ਵੱਡੀ ਯਾਤਰਾ। ਪੰਜਾਬ ਵਿੱਚ ਬਾਸਮਤੀ ਉਤਪਾਦਨ ਦਸ ਤੋਂ ਪੰਦਰਾਂ ਪ੍ਰਤੀਸ਼ਤ ਘਟਿਆ, ਘੱਟ ਰੇਟਾਂ ਨਾਲ ਵੀ ਕਿਸਾਨ ਹੋਏ ਨਿਰਾਸ਼। ਤਾਂ ਹੁਣ ਵਿਸਥਾਰ ਨਾਲ ਗੱਲ ਕਰਾਂਗੇ ਹਰੇਕ ਖਬਰ ਤੇ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਪੰਜਾਬ ਅਤੇ ਹਰਿਆਣਾ ਵਿੱਚ ਇਸ ਸਾਲ ਫਸਲਾਂ ਦੇ ਵਿਸ਼ੇਸ਼ਾਂ ਯਾਨੀ ਪਰਾਲੀ ਨੂੰ ਸੜਨ ਵਾਲੀਆਂ ਘਟਨਾਵਾਂ ਵਿੱਚ ਪੰਜਾਹ ਫੀਸਦੀ ਤੋਂ ਵੱਧ ਕਮੀ ਆਈ ਹੈ। ਐਨਡੀਟੀਵੀ ਨੂੰ ਦਿੱਤੀ ਜਾਣਕਾਰੀ ਅਨੁਸਾਰ ਬੀਤੇ ਸਾਲ ਸੈਪਟੰਬਰ ਪੰਦਰਾਂ ਤੋਂ ਨਵੰਬਰ ਦੋ ਤੱਕ ਚਾਰ ਹਜ਼ਾਰ ਸੱਤ ਸੌ ਚੁਰੰਜਾ ਘਟਨਾਵਾਂ ਵਾਲੀਆਂ ਸਨ, ਪਰ ਅੱਜ ਤੱਕ ਇਸ ਸਾਲ ਇਹ ਅੰਕੜਾ ਅੱਧਾ ਹੀ ਰਿਹਾ ਹੈ। ਇਹ ਪ੍ਰਗਤੀ ਵਾਤਾਵਰਣ ਨੂੰ ਬਚਾਉਣ ਵਾਲੀਆਂ ਨੀਤੀਆਂ ਅਤੇ ਕਿਸਾਨਾਂ ਦੀ ਸਹਿਯੋਗਿਤਾ ਦਾ ਨਤੀਜਾ ਹੈ। ਦਿੱਲੀ ਲਈ ਧੁੰਦ ਨੂੰ ਰੋਕਣ ਵਿੱਚ ਵੀ ਇਸ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਅੰਮ੍ਰਿਤਸਰ ਵਿੱਚੋਂ ਸਤਾਰਾਂ ਸੌ ਛਿਆਨਵੇਂ ਸਿੱਖ ਯਾਤਰੀਆਂ ਦਾ ਜਥਾ ਅਟਾਰੀ ਵਾਲੇ ਬਾਰਡਰ ਰਾਹੀਂ ਪਾਕਿਸਤਾਨ ਰਵਾਨਾ ਹੋ ਗਿਆ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਵਸ ਨੂੰ ਮਨਾਉਣ ਲਈ ਨਨਕਾਣਾ ਸਾਹਿਬ ਜਾਵੇਗਾ। ਇਹ ਯਾਤਰਾ ਚਾਰ ਨਵੰਬਰ ਤੋਂ ਤੇਰਾਂ ਨਵੰਬਰ ਤੱਕ ਚੱਲੇਗੀ, ਜਿੱਥੇ ਯਾਤਰੀ ਗੁਰਦੁਆਰਿਆਂ ਵਿੱਚ ਮੱਥਾ ਟੇਕਣਗੇ। ਕੇਂਦਰ ਸਰਕਾਰ ਨੂੰ ਵੀਜ਼ਾ ਦੇਣ ਲਈ ਧੰਨਵਾਦ ਜ਼ਾਹਿਰ ਕਰਦਿਆਂ ਯਾਤਰੀਆਂ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਵਜੂਦ ਇਹ ਪਰੰਪਰਾ ਜਾਰੀ ਹੈ। ਪਾਕਿਸਤਾਨ ਨੇ ਇੱਕੀ ਸੌ ਤੋਂ ਵੱਧ ਵੀਜ਼ੇ ਜਾਰੀ ਕੀਤੇ ਹਨ, ਜੋ ਸਿੱਖ ਭਾਈਚਾਰੇ ਲਈ ਖੁਸ਼ੀ ਵਾਲੀ ਗੱਲ ਹੈ। ਪੰਜਾਬ ਦੀਆਂ ਧੀਆਂ ਨੇ ਦੇਸ਼ ਨੂੰ ਮਾਣ ਦਿੱਤਾ। ਇੰਡੀਆ Today ਅਨੁਸਾਰ ਪੰਜਾਬ ਕ੍ਰਿਕਟ ਬੋਰਡ ਨੇ ਵੂਮਨ ਵਰਲਡ ਕੱਪ ਜੇਤੂ ਟੀਮ ਨੂੰ ਗਿਆਰਾਂ ਲੱਖ ਰੁਪਏ ਦਾ ਇਨਾਮ ਦਿੱਤਾ ਹੈ। ਕੈਪਟਨ ਹਰਮਨਪ੍ਰੀਤ ਕੌਰ ਅਤੇ ਅਮਨਜੋਤ ਨੂੰ ਵਿਸ਼ੇਸ਼ ਸਨਮਾਨਿਤ ਕੀਤਾ ਗਿਆ। ਇਹ ਇਨਾਮ ਉਹਨਾਂ ਦੇ ਜੋਸ਼ ਅਤੇ ਲਗਨ ਨੂੰ ਸਮਰਪਿਤ ਹੈ। ਇਹ ਕਦਮ ਔਰਤਾਂ ਵਿੱਚ ਕ੍ਰਿਕਟ ਨੂੰ ਉਤਸ਼ਾਹਿਤ ਕਰਨ ਵਾਲਾ ਹੈ। ਪੰਜਾਬ ਯੂਨੀਵਰਸਿਟੀ ਤੇ ਕੇਂਦਰੀ ਸਰਕਾਰ ਦੇ ਫੈਸਲੇ ਨੇ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਹੈ। ਇਕਨੋਮਿਕ ਟਾਈਮਜ਼ ਅਨੁਸਾਰ ਆਪ ਤੋਂ ਲੈ ਕੇ ਕਾਂਗਰਸ ਤੱਕ ਸਭ ਪਾਰਟੀਆਂ ਨੇ ਇਸ ਨੂੰ ਕੇਂਦਰੀਕਰਨ ਕਿਹਾ ਹੈ ਅਤੇ ਵਿਦਿਆਰਥੀ ਵੀ ਸੜਕਾਂ ਤੇ ਉਤਰ ਆਏ ਹਨ। ਇਹ ਬਦਲਾਅ ਪੰਜਾਬੀ ਵਿਦਿਆਰਥੀਆਂ ਲਈ ਚੁਣੌਤੀ ਪੈਦਾ ਕਰ ਰਿਹਾ ਹੈ। ਸਰਕਾਰ ਨੂੰ ਜਵਾਬ ਦੇਣਾ ਪਵੇਗਾ। ਸੁਖਬੀਰ ਨੇ ਰਾਜਾ ਵੜਿੰਗ ਦੇ ਮਜ਼ਹਬੀ ਵਿਰੋਧੀ ਬਿਆਨ ਨੂੰ ਨਿੰਦਿਆ ਹੈ। ਜਾਤੀਵਾਦੀ ਟਿੱਪਣੀ ਕਾਂਗਰਸ ਦੀ ਅਸਲੀਅਤ ਉਜਾਗਰ ਕਰਦੀ ਹੈ। ਵਿਰੋਧੀ ਧੜਿਆਂ ਨੇ ਵੀ ਇਸ ਨੂੰ ਅਪਮਾਨਜਨਕ ਗਿਣ ਕੇ ਨਿੰਦਾ ਕੀਤੀ ਹੈ, ਜੋ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਹ ਵਿਵਾਦ ਪੰਜਾਬ ਸਿਆਸਤ ਵਿੱਚ ਨਵਾਂ ਮੋੜ ਲੈ ਰਿਹਾ ਹੈ।
ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀ ਵਿਰੋਧ ਭਾਰੀ ਪੈ ਰਿਹਾ ਹੈ। ਦਾ ਟ੍ਰਿਬਿਊਨ ਅਨੁਸਾਰ ਬਦਲਾਵ ਨੂੰ ਲੈ ਕੇ ਵਿਦਿਆਰਥੀਆਂ ਨੇ ਗੇਟ ਨੰਬਰ ਦੋ ਬੰਦ ਕਰ ਦਿੱਤਾ ਹੈ ਅਤੇ ਅਧਿਕਾਰੀਆਂ ਨੂੰ ਘੇਰ ਲਿਆ ਹੈ। ਆਪ ਨੇ ਵੀ ਵਿਰੋਧ ਪ੍ਰਦਰਸ਼ਨ ਕੀਤੇ ਹਨ ਅਤੇ ਇਸ ਨੂੰ ਅਸੰਵਿਧਾਨਿਕ ਕਿਹਾ ਹੈ। ਇਹ ਸੰਘਰਸ਼ ਪੰਜਾਬੀ ਅਧਿਕਾਰਾਂ ਲਈ ਹੈ। ਲੁਧਿਆਣਾ ਵਿੱਚ ਨਗਰ ਕੀਰਤਨ ਦੌਰਾਨ ਇੱਕ ਬੱਚੇ ਨੂੰ ਗੋਲੀ ਲੱਗ ਗਈ, ਜਿਸ ਦਾ ਸੀਸੀਟੀਵੀ ਫੁਟੇਜ ਚੌਂਕਾਉਣ ਵਾਲਾ ਹੈ। ਬੱਚਾ ਆਪਣੀ ਨਾਨੀ ਨਾਲ ਗਲੀ ਵਿੱਚ ਖੜ੍ਹਾ ਸੀ ਜਦੋਂ ਗੋਲੀ ਚੱਲੀ ਅਤੇ ਉਹ ਜ਼ਮੀਨ ਉੱਤੇ ਡਿੱਗ ਪਿਆ। ਨਾਨੀ ਨੂੰ ਵੀ ਹਲਕੇ ਜ਼ਖਮ ਆਏ। ਹਸਪਤਾਲ ਵਿੱਚ ਬੱਚੇ ਦੀ ਹਾਲਤ ਸਥਿਰ ਹੈ ਅਤੇ ਪੁਲਿਸ ਨੇ ਗੋਲੀਬਾਰ ਕਰਨ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਘਟਨਾ ਧਾਰਮਿਕ ਜਲੂਸਾਂ ਦੀ ਸੁਰੱਖਿਆ ਬਾਰੇ ਸਵਾਲ ਚੁੱਕਦੀ ਹੈ ਅਤੇ ਲੋਕਾਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਅਨੁਸਾਰ ਮੁੱਖ ਮੰਤਰੀ bhagwant maan ਨੇ ਰੀਅਲ ਏਸਟੇਟ ਨੂੰ ਉਤਸ਼ਾਹਿਤ ਕਰਨ ਲਈ ਕਲੋਨੀਆਂ ਵਿਕਸਿਤ ਕਰਨ ਦੇ ਲਾਇਸੈਂਸਾਂ ਲਈ ਐਸਓਪੀ ਤਿਆਰ ਕੀਤਾ ਹੈ। ਇਹ ਪ੍ਰਕਿਰਿਆ ਸੱਠ ਦਿਨਾਂ ਵਿੱਚ ਪੂਰੀ ਹੋਵੇਗੀ, ਜਿਸ ਨਾਲ ਨਿਰਮਾਤਾਵਾਂ ਨੂੰ ਰਾਹਤ ਮਿਲੇਗੀ। ਇਹ ਫੈਸਲਾ ਨੌਕਰੀਆਂ ਅਤੇ ਵਿਕਾਸ ਨੂੰ ਤੇਜ਼ ਕਰੇਗਾ। ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਬਕ ਯੂਨੀਅਨ ਮੰਤਰੀ ਬੂਟਾ ਸਿੰਘ ਬਾਰੇ ਆਪਣੇ ਬਿਆਨ ਲਈ ਬਿਨ ਸ਼ਰਤੀ ਮਾਫੀ ਮੰਗ ਲਈ ਹੈ, ਜੋ ਜਾਤੀਵਾਦੀ ਟਿੱਪਣੀ ਵਜੋਂ ਵੇਖਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਬੂਟਾ ਸਿੰਘ ਉਹਨਾਂ ਲਈ ਪਿਤਾ ਵਰਗੇ ਸਨ ਅਤੇ ਉਹਨਾਂ ਦਾ ਭਾਵ ਸਕਾਰਾਤਮਕ ਸੀ। ਪੰਜਾਬ ਸਟੇਟ ਅਨੁਸੂਚਿਤ ਜਾਤੀ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਹੈ ਅਤੇ ਛੇ ਨਵੰਬਰ ਨੂੰ ਵਿਆਖਿਆ ਮੰਗੀ ਹੈ। ਵਿਰੋਧੀ ਧੜਿਆਂ ਨੇ ਇਸ ਨੂੰ ਅਪਮਾਨਜਨਕ ਗਿਣ ਕੇ ਨਿੰਦਾ ਕੀਤੀ ਹੈ, ਜੋ ਕਾਂਗਰਸ ਦੀ ਚਿੱਤਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਮੋਹਾਲੀ ਅਤੇ ਪੰਚਕੂਲੇ ਵਿੱਚ ਕੈਬ ਡਰਾਈਵਰਾਂ ਦੀ ਹੜਤਾਲ। ਮੋਹਾਲੀ ਅਤੇ ਪੰਚਕੂਲੇ ਵਿੱਚ ਕੈਬ ਡਰਾਈਵਰਾਂ ਨੇ ਵੱਡੀ ਹੜਤਾਲ ਕੀਤੀ ਹੈ, ਜਿਸ ਨਾਲ ਯਾਤਰੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਯੂਨੀਅਨ ਪ੍ਰਧਾਨ ਅਮਨਦੀਪ ਸਿੰਘ ਨੇ ਅਵੈਧ ਵਾਈਟ ਪਲੇਟ ਗੱਡੀਆਂ ਅਤੇ ਘੱਟ ਕਿਰਾਏ ਵਿਰੁੱਧ ਰੋਸ ਜ਼ਾਹਿਰ ਕੀਤਾ ਹੈ, ਜੋ ਡਰਾਈਵਰਾਂ ਦੀ ਆਮਦਨ ਨੂੰ ਘਟਾ ਰਹੀਆਂ ਹਨ। ਪਿਛਲੇ ਚਾਰ ਮਹੀਨਿਆਂ ਤੋਂ ਪੰਦਰਾਂ ਰੁਪਏ ਪ੍ਰਤੀ ਕਿਲੋਮੀਟਰ ਦਾ ਕਿਰਾਇਆ ਬਦਲਿਆ ਨਹੀਂ, ਜਦਕਿ ਈਂਧਣ ਦੀਆਂ ਕੀਮਤਾਂ ਵਧ ਰਹੀਆਂ ਹਨ। ਹੜਤਾਲ ਜਾਰੀ ਰਹੇਗੀ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜੋ ਟਰਾਈ ਸਿਟੀ ਦੀ ਆਵਾਜਾਈ ਨੂੰ ਪ੍ਰਭਾਵਿਤ ਕਰ ਰਹੀ ਹੈ। ਸਾਬਕਾ ਪੰਜਾਬ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਨੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਨ ਵਾਲੇ ਕੇਂਦਰੀ ਫੈਸਲੇ ਨੂੰ ਤਾਨਾਸ਼ਾਹੀ ਵਾਂਗ ਨਿੰਦਿਆ ਹੈ। ਉਹਨਾਂ ਨੇ ਕਿਹਾ ਕਿ ਇਹ ਯੂਨੀਵਰਸਿਟੀ ਦੀ ਲੋਕਤੰਤਰੀ ਢਾਂਚੇ ਨੂੰ ਖਤਮ ਕਰਦਾ ਹੈ ਅਤੇ ਪੰਜਾਬ ਦੇ ਹੱਕਾਂ ਉੱਤੇ ਕਬਜ਼ਾ ਕਰਨ ਵਾਲਾ ਹੈ। ਅਧਿਆਪਕ, ਵਿਦਿਆਰਥੀ ਅਤੇ ਅਕਾਦਮਿਕ ਭਾਈਚਾਰਾ ਇਸ ਨੂੰ ਨਕਾਰਦਾ ਹੈ, ਜੋ ਲਾਹੌਰ ਤੋਂ ਚੰਡੀਗੜ੍ਹ ਤੱਕ ਚੱਲੀ ਆ ਰਹੀ ਪਰੰਪਰਾ ਨੂੰ ਤੋੜਦਾ ਹੈ। ਕੰਗ ਨੇ ਚਾਂਸਲਰ ਨੂੰ ਅਪੀਲ ਕੀਤੀ ਕਿ ਫੈਸਲਾ ਵਾਪਸ ਲਿਆ ਜਾਵੇ ਤਾਂ ਜੋ ਯੂਨੀਵਰਸਿਟੀ ਆਪਣੇ ਪੁਰਾਣੇ ਢੰਗ ਨਾਲ ਚੱਲ ਸਕੇ। ਪੰਜਾਬ ਸਰਕਾਰ ਨੇ ਨਵੀਂ ਨਿਯੁਕਤੀਆਂ ਲਈ ਲੰਪ ਸਮ ਤਨਖਾਹ ਪੈਕੇਜਾਂ ਤੇ ਬਦਲਾਵ ਕੀਤਾ ਹੈ ਅਤੇ ਨਵੇਂ ਅਧਿਕਾਰੀਆਂ ਲਈ ਪੈਨਸ਼ਨ ਦੀ ਯੋਗਤਾ ਨੂੰ ਖਤਮ ਕਰ ਦਿੱਤਾ ਹੈ।
ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ Punjab Regularisation of Service Ordinance ਦੋ ਹਜ਼ਾਰ ਪੱਚੀ ਨੇ ਦੋ ਹਜ਼ਾਰ ਅਠਾਰਾਂ ਦੇ ਕਾਨੂੰਨ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਕੰਟਰੈਕਟ ਅਧਿਕਾਰੀਆਂ ਨੂੰ ਚਾਰ ਸਾਲਾਂ ਬਾਅਦ ਨਿਯਮਿਤ ਨਹੀਂ ਕੀਤਾ ਜਾਵੇਗਾ। ਇਸ ਨਾਲ ਸਰਕਾਰੀ ਖਜ਼ਾਨੇ ਤੇ ਪੈਨਸ਼ਨ ਦੇ ਬੋਝ ਨੂੰ ਘਟਾਉਣ ਦਾ ਉਦੇਸ਼ ਹੈ, ਜੋ ਵਿੱਤੀ ਚੁਣੌਤੀਆਂ ਨੂੰ ਹੱਲ ਕਰਨ ਵਿੱਚ ਮਦਦ ਕਰੇਗਾ। ਪੁਰਾਣੇ ਅਧਿਕਾਰੀਆਂ ਦੀ ਰੈਗੂਲਰਾਈਜੇਸ਼ਨ ਬਾਰੇ ਭਰਮ ਪੈਦਾ ਹੋਇਆ ਹੈ, ਪਰ ਨਵੀਂ ਨੀਤੀ ਨਾਲ ਅਧਿਕਾਰੀਆਂ ਨੂੰ ਵਧੇਰੇ ਤਨਖਾਹੀ ਵਾਲੇ ਪੈਕੇਜ ਮਿਲਣਗੇ, ਪਰ ਪੈਨਸ਼ਨ ਨਹੀਂ। ਇਹ ਬਦਲਾਵ ਸਰਕਾਰੀ ਨੌਕਰੀਆਂ ਦੀ ਰਵਾਇਤੀ ਢਾਂਚੇ ਨੂੰ ਬਦਲ ਦੇਵੇਗਾ ਅਤੇ ਮੁਲਾਜ਼ਮਾਂ ਵਿੱਚ ਅਸੰਤੋਸ਼ ਵੀ ਪੈਦਾ ਕਰ ਸਕਦਾ ਹੈ। ਪੰਜਾਬ ਸਰਕਾਰ ਨੇ ਪੈਨਸ਼ਨਰ ਸੇਵਾ ਪੋਰਟਲ ਲਾਂਚ ਕੀਤਾ ਹੈ, ਜੋ ਤਿੰਨ ਪੁਆਇੰਟ ਪੰਦਰਾਂ ਲੱਖ ਪੈਨਸ਼ਨਰਾਂ ਨੂੰ ਘਰ ਬੈਠੇ ਜੀਵਨ ਪ੍ਰਮਾਣ ਪੱਤਰ ਅਤੇ ਹੋਰ ਸੇਵਾਵਾਂ ਪ੍ਰਦਾਨ ਕਰੇਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਡਿਜੀਟਲ ਪਲੇਟਫਾਰਮ ਆਧਾਰ ਈ ਕੇ ਵਾਈ ਸੀ ਨਾਲ ਰਜਿਸਟ੍ਰੇਸ਼ਨ ਨਾਲ ਚੱਲੇਗਾ ਅਤੇ ਗ੍ਰੀਵੈਂਸ ਵੀ ਹੱਲ ਕਰੇਗਾ। ਪੈਨਸ਼ਨਰ ਸੇਵਾ ਕੇਂਦਰਾਂ ਜਾਂ ਬੈਂਕਾਂ ਰਾਹੀਂ ਵੀ ਵਰਤੋਂ ਕੀਤੀ ਜਾ ਸਕਦੀ ਹੈ, ਜਦਕਿ ਵਿਦੇਸ਼ਾਂ ਵਿੱਚ ਰਹਿਣ ਵਾਲੇ ਮੈਨੂਅਲ ਪ੍ਰਕਿਰਿਆ ਅਪਣਾਉਣਗੇ। ਇਹ ਪੁਰਾਣੇ ਕਰਮਚਾਰੀਆਂ ਲਈ ਵੱਡੀ ਰਾਹਤ ਹੈ ਅਤੇ ਹੈਲਪਲਾਈਨ ਵੀ ਚੱਲ ਰਹੀ ਹੈ। ਇੰਡੀਅਨ ਨਿਊਜ਼ਪੇਪਰ ਸੁਸਾਇਟੀ ਨੇ ਪੰਜਾਬ ਵਿੱਚ ਅਖਬਾਰਾਂ ਦੀ ਡਿਲੀਵਰੀ ਰੋਕਣ ਨੂੰ ਨਿੰਦਿਆ ਹੈ, ਜੋ ਰਵੀਵਾਰ ਨੂੰ ਸੁਰੱਖਿਆ ਬਲਾਂ ਨੇ ਰੋਕਿਆ ਸੀ। ਆਈਐਨਐਸ ਨੇ ਕਿਹਾ ਕਿ ਇਹ ਪ੍ਰੈਸ ਦੀ ਆਜ਼ਾਦੀ ਉੱਤੇ ਹਮਲਾ ਹੈ ਅਤੇ ਪੰਜਾਬ ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਹੈ। ਇਹ ਘਟਨਾ ਪੂਰੇ ਰਾਜ ਵਿੱਚ ਵਾਪਰੀ, ਜਿਸ ਨਾਲ ਪਾਠਕਾਂ ਨੂੰ ਮੁਸ਼ਕਲ ਹੋਈ। ਇਹ ਮੀਡੀਆ ਲਈ ਚਿੰਤਾਜਨਕ ਹੈ ਅਤੇ ਨਿਆਂ ਦੀ ਮੰਗ ਕੀਤੀ ਗਈ ਹੈ। ਨਾਸਾ ਦੇ ਸੈਟੇਲਾਈਟ ਡੇਟਾ ਨੇ ਪੰਜਾਬ ਅਤੇ ਹਰਿਆਣਾ ਵਿੱਚ ਪਰਾਲੀ ਅੱਗਾਂ ਦੇ ਨਵੇਂ ਸਪਾਈਕਸ ਨੂੰ ਫੜਿਆ ਹੈ, ਜੋ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਦਾਰ ਹਨ। ਇਹ ਡੇਟਾ ਦਰਸਾਉਂਦਾ ਹੈ ਕਿ ਅਖੀਰ ਕਈ ਦਿਨਾਂ ਵਿੱਚ ਅੱਗਾਂ ਵਧੀਆਂ ਹਨ, ਜਿਸ ਨਾਲ ਹੇਜ਼ ਦਾ ਮਾਹੌਲ ਬਣ ਰਿਹਾ ਹੈ। ਵਿਗਿਆਨੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਇਹ ਵਾਤਾਵਰਣ ਨੂੰ ਹਾਨੀ ਪਹੁੰਚਾ ਰਿਹਾ ਹੈ। ਪੰਜਾਬ ਸਰਕਾਰ ਨੂੰ ਵਧੇਰੇ ਕਾਰਵਾਈ ਕਰਨ ਦੀ ਲੋੜ ਹੈ। ਇਹ ਡੇਟਾ ਰਾਸ਼ਟਰੀ ਚਰਚਾ ਨੂੰ ਹਵਾ ਦਿੰਦਾ ਹੈ। ਮੁੱਖ ਮੰਤਰੀ bhagwant maan ਨੇ ਪੰਜਾਬੀ ਮਹਿਲਾ ਕ੍ਰਿਕਟਰਾਂ ਹਰਮਨਪ੍ਰੀਤ, ਅਮਨਜੋਤ ਅਤੇ ਹਰਲੀਨ ਨਾਲ ਵੀਡੀਓ ਕਾਲ ਕਰਕੇ ਵਰਲਡ ਕੱਪ ਜਿੱਤ ਤੇ ਵਧਾਈ ਦਿੱਤੀ। ਉਹਨਾਂ ਕਿਹਾ ਕਿ ਤੁਸੀਂ ਨਾ ਸਿਰਫ ਮੈਚ ਵੀ ਜਿੱਤਿਆ, ਬਲਕਿ ਦੁਨੀਆ ਨੂੰ ਜਿੱਤ ਲਿਆ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਮਾਨ ਨੇ ਹਰ ਬਾਲ ਨੂੰ ਲਾਈਵ ਦੇਖਿਆ ਅਤੇ ਰੋਮਾਂਚਕ ਮੈਚ ਨੂੰ ਯਾਦ ਕੀਤਾ। ਇਹ ਜਿੱਤ ਪੰਜਾਬੀ ਧੀਆਂ ਦੀ ਮਿਹਨਤ ਨੂੰ ਦਰਸਾਉਂਦੀ ਹੈ ਅਤੇ ਰਾਜ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਪੰਜਾਬ ਦਾ ਇੱਕ ਹੋਰ ਜਵਾਨ ਜਗਸੀਰ ਸਿੰਘ ਬਰਨਾਲਾ ਵਾਸੀ ਸਰਹੱਦ ਤੇ ਲੜਦੇ ਹੋਏ ਸ਼ਹੀਦ ਹੋ ਗਿਆ। ਉਸ ਦੀ ਸ਼ਹਾਦਤ ਨੇ ਪੂਰੇ ਰਾਜ ਨੂੰ ਸੋਗ ਵਿੱਚ ਡੁਬੋ ਦਿੱਤਾ ਅਤੇ ਪਰਿਵਾਰ ਨੂੰ ਵੱਡਾ ਸਦਮਾ ਪਹੁੰਚਾਇਆ। ਆਰਮੀ ਨੇ ਉਸ ਨੂੰ ਸ਼ਰਧਾਂਜਲੀ ਅਰਪੀ ਅਤੇ ਅੰਤਿਮ ਸਨਮਾਨ ਦਿੱਤਾ। ਪੰਜਾਬ ਹਮੇਸ਼ਾ ਆਪਣੇ ਜਵਾਨਾਂ ਨੂੰ ਗਹਿਰਾਈ ਨਾਲ ਯਾਦ ਕਰਦਾ ਹੈ। ਇਹ ਸ਼ਹਾਦਤ ਦੇਸ਼ ਭਗਤੀ ਦਾ ਪ੍ਰਤੀਕ ਹੈ।
ਪੰਜਾਬ ਸਰਕਾਰ ਦੇ ਟਵੀਟ ਅਨੁਸਾਰ ਪਸ਼ੂ ਪਾਲਣ ਵਿਭਾਗ ਨੇ ਹਾਲੀਆ ਹੜ੍ਹਾਂ ਵਿੱਚ ਪਸ਼ੂਆਂ ਨੂੰ ਬਚਾਉਣ ਵਾਲੀ ਡਾਕੂਮੈਂਟਰੀ ਜਾਰੀ ਕੀਤੀ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਦੋ ਪੁਆਇੰਟ ਤਰਵੰਜਾ ਲੱਖ ਪਸ਼ੂਆਂ ਨੂੰ ਟੀਕੇ ਲਗਾਏ ਗਏ ਅਤੇ ਸੈਂਤੀ ਲੱਖ ਰੁਪਏ ਦੀਆਂ ਦਵਾਈਆਂ ਵੰਡੀਆਂ ਗਈਆਂ। ਇਹ ਯਤਨ ਕਿਸਾਨਾਂ ਲਈ ਰਾਹਤ ਲਿਆਉਣ ਵਾਲੇ ਹਨ। ਡਾਕੂਮੈਂਟਰੀ ਵਿਭਾਗ ਦੀ ਮਿਹਨਤ ਨੂੰ ਉਜਾਗਰ ਕਰਦੀ ਹੈ। ਪੰਜਾਬੀ ਕਿਸਾਨਾਂ ਨੂੰ ਨਵਾਂ ਭਰੋਸਾ ਮਿਲਿਆ ਹੈ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਪੰਜਾਬ ਨਸ਼ੇ ਵਿਰੁੱਧ ਨੰਬਰ ਇੱਕ ਸਟੇਟ ਬਣ ਰਿਹਾ ਹੈ ਅਤੇ ਯੁੱਧ ਨਸ਼ਿਆਂ ਵਿਰੁੱਧ ਜਾਰੀ ਰਹੇਗਾ। ਉਹਨਾਂ ਨੇ ਪੁਲਿਸ ਅਤੇ ਲੋਕਾਂ ਨੂੰ ਵਧੇਰੇ ਸਾਂਝੇ ਯਤਨਾਂ ਲਈ ਅਪੀਲ ਕੀਤੀ। ਇਹ ਬਿਆਨ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਵਾਲਾ ਹੈ। ਰਾਜ ਵਿੱਚ ਨਸ਼ਾ ਖਤਮ ਕਰਨ ਦਾ ਸੰਕਲਪ ਮਜ਼ਬੂਤ ਹੋ ਰਿਹਾ ਹੈ। ਪੰਜਾਬ ਨਵੀਂ ਸੁਬਹ ਵੱਲ ਵਧ ਰਿਹਾ ਹੈ। ਬਠਿੰਡਾ ਵਿੱਚ ਇੱਕ ਸਬਜ਼ੀ ਵੇਚਣ ਵਾਲੇ ਨੇ ਗਿਆਰਾਂ ਕਰੋੜ ਰੁਪਏ ਦੀ ਲਾਟਰੀ ਜਿੱਤ ਲਈ ਅਤੇ ਉਸ ਨੂੰ ਲੱਭ ਲਿਆ ਗਿਆ। ਇਹ ਖੁਸ਼ੀ ਨੇ ਪੂਰੇ ਰਾਜ ਨੂੰ ਖੁਸ਼ੀ ਵਿੱਚ ਡੁਬੋ ਦਿੱਤਾ ਅਤੇ ਉਸ ਦੀ ਕਿਸਮਤ ਨੂੰ ਚਮਕਾ ਦਿੱਤਾ। ਲਾਟਰੀ ਜਿੱਤਣ ਵਾਲੇ ਨੇ ਆਪਣੇ ਪਰਿਵਾਰ ਅਤੇ ਗੁਆਂਢੀਆਂ ਨਾਲ ਖੁਸ਼ੀ ਮਨਾਈ। ਇਹ ਘਟਨਾ ਸੁਪਨਿਆਂ ਨੂੰ ਸਾਕਾਰ ਕਰਨ ਵਾਲੀ ਹੈ। ਪੰਜਾਬ ਦੇ ਮੋਹਾਲੀ ਵਿੱਚ ਕੈਨੇਡਾ ਆਧਾਰਿਤ ਪੱਤਰਕਾਰ ਅਤੇ ਹਮਦਰਦ ਟੀਵੀ ਐਂਕਰ ਗੁਰਪਿਆਰ ਸਿੰਘ ਦੇ ਅਗਵਾ ਨਾਲ ਪੁਲਿਸ ਤੇਜ਼ੀ ਨਾਲ ਕਾਰਵਾਈ ਵਿੱਚ ਲੱਗ ਗਈ ਹੈ। ਇਹ ਘਟਨਾ ਪੱਤਰਕਾਰਿਤਾ ਦੀ ਸੁਰੱਖਿਆ ਬਾਰੇ ਚਿੰਤਾ ਵਧਾਉਂਦੀ ਹੈ ਅਤੇ ਅੰਤਰਰਾਸ਼ਟਰੀ ਤੌਰ ਤੇ ਧਿਆਨ ਖਿੱਚ ਰਹੀ ਹੈ। ਪੁਲਿਸ ਨੇ ਤੁਰੰਤ ਟੀਮਾਂ ਗਠਨ ਕੀਤੀਆਂ ਹਨ ਅਤੇ ਅਪਰਾਧੀਆਂ ਨੂੰ ਫੜਨ ਲਈ ਛਾਪੇ ਮਾਰੇ ਜਾ ਰਹੇ ਹਨ। ਇਹ ਮਾਮਲਾ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੇ ਪੱਧਰ ਨੂੰ ਚੁਣੌਤੀ ਦਿੰਦਾ ਹੈ। ਪੰਜਾਬ ਦੇ ਸੋਹਾਣਾ ਵਾਸੀ ਨੂੰ ਪਚਵੰਜਾ ਲੱਖ ਰੁਪਏ ਦੇ ਇਮੀਗ੍ਰੇਸ਼ਨ ਘੋਟਾਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਹ ਵਿਦੇਸ਼ੀ ਮੌਕੇ ਦੇ ਝੂਠੇ ਵਾਅਦਿਆਂ ਨਾਲ ਲੋਕਾਂ ਨੂੰ ਧੋਖਾ ਦੇ ਰਿਹਾ ਸੀ। ਜਾਂਚ ਵਿੱਚ ਘੋਟਾਲੇ ਦਾ ਨੈਟਵਰਕ ਖੁੱਲ੍ਹ ਰਿਹਾ ਹੈ ਅਤੇ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਹੈ। ਇਹ ਲੋਕਾਂ ਨੂੰ ਸਾਵਧਾਨ ਕਰਦਾ ਹੈ ਕਿ ਵਿਦੇਸ਼ੀ ਸੁਪਨੇ ਵੇਚਣ ਵਾਲਿਆਂ ਤੋਂ ਬਚੋ। ਭਾਰਤੀ ਵੂਮਨ ਕ੍ਰਿਕਟ ਟੀਮ ਨੇ ਸਾਊਥ ਅਫਰੀਕਾ ਨੂੰ ਫਾਈਨਲ ਵਿੱਚ ਕਰਾਰੀ ਹਾਰ ਦੇ ਕੇ ਪਹਿਲੀ ਟਰਾਫੀ ਆਪਣੇ ਨਾਮ ਕੀਤੀ ਅਤੇ ਰਿਕਾਰਡ ਬਣਾਇਆ। ਇਸ ਟੀਮ ਦੀ ਕਪਤਾਨ ਪੰਜਾਬ ਦੀ ਸ਼ੇਰਨੀ ਹਰਮਨਪ੍ਰੀਤ ਕੌਰ ਸੀ, ਜਿਸ ਨੇ ਆਪਣੀ ਚੰਗੀ ਕਪਤਾਨੀ ਨਾਲ ਫਾਈਨਲ ਜਿੱਤਿਆ। ਇਸ ਜਿੱਤ ਤੋਂ ਬਾਅਦ ਭਾਰਤੀ ਕ੍ਰਿਕਟ ਬੋਰਡ ਨੇ ਇਕਵੰਜਾ ਕਰੋੜ ਇਨਾਮ ਰਾਸ਼ੀ ਵਜੋਂ ਐਲਾਨੀ ਅਤੇ ਮਰਦ ਟੀਮ ਦੇ ਬਰਾਬਰ ਮਾਣ ਦਿੱਤਾ। ਇਸ ਪਹਿਲੀ ਜਿੱਤ ਤੋਂ ਬਾਅਦ ਹਜ਼ਾਰਾਂ ਨਵੇਂ ਖਿਡਾਰੀਆਂ ਨੂੰ ਪ੍ਰੇਰਣਾ ਮਿਲੇਗੀ। ਪਾਕਿਸਤਾਨ ਨੇ ਚਾਰ ਨਵੰਬਰ ਨੂੰ ਭਾਰਤੀ ਸਿੱਖ ਯਾਤਰੀਆਂ ਦਾ ਸਵਾਗਤ ਕੀਤਾ ਹੈ, ਜੋ ਮਈ ਟਾਕਰੇ ਤੋਂ ਬਾਅਦ ਪਹਿਲੀ ਵੱਡੀ ਯਾਤਰਾ ਹੈ। ਇਹ ਯਾਤਰਾ ਪੰਜਾਬੀ ਭਾਈਚਾਰੇ ਨੂੰ ਜੋੜਦੀ ਹੈ ਅਤੇ ਸ਼ਾਂਤੀ ਦਾ ਸੰਦੇਸ਼ ਦਿੰਦੀ ਹੈ। ਨਿਊਕਲੀਅਰ ਗੁਆਂਢੀਆਂ ਵਿਚਕਾਰ ਇਹ ਧਾਰਮਿਕ ਰਿਸ਼ਤੇ ਨੂੰ ਮਜ਼ਬੂਤ ਕਰਦਾ ਹੈ। ਭਵਿੱਖ ਵਿੱਚ ਵਧੇਰੇ ਯਾਤਰਾਵਾਂ ਦੀ ਉਮੀਦ ਹੈ। ਪੰਜਾਬ ਵਿੱਚ ਬਾਸਮਤੀ ਫਸਲ ਦਾ ਉਤਪਾਦਨ ਬਰਸਾਤਾਂ ਕਾਰਨ ਦਸ ਤੋਂ ਪੰਦਰਾਂ ਫੀਸਦੀ ਘਟ ਗਿਆ ਹੈ, ਪਰ ਕਿਸਾਨਾਂ ਨੂੰ ਭਾਵੇਂ ਉੱਚੇ ਭਾਅ ਨਹੀਂ ਮਿਲ ਰਹੇ। ਇਹ ਸਥਿਤੀ ਕਿਸਾਨਾਂ ਨੂੰ ਨਿਰਾਸ਼ ਕਰ ਰਹੀ ਹੈ ਅਤੇ ਬਾਜ਼ਾਰ ਵਿੱਚ ਅਨਿਸ਼ਚਿਤਤਾ ਪੈਦਾ ਕਰ ਰਹੀ ਹੈ। ਅਧਿਕਾਰੀਆਂ ਨੇ ਸਹਾਇਤਾ ਪੈਕੇਜ ਦੀ ਘੋਸ਼ਣਾ ਕੀਤੀ ਹੈ, ਪਰ ਕਿਸਾਨ ਨੇਤਾ ਇਸ ਨੂੰ ਕਾਫੀ ਨਹੀਂ ਮੰਨ ਰਹੇ। ਇਹ ਪੰਜਾਬ ਦੀ ਅਰਥ ਵਿਵਸਥਾ ਲਈ ਚੁਣੌਤੀ ਬਣ ਰਿਹਾ ਹੈ।
ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।